ਤੇਰਾ ਚੰਦੋਆ ਵੀ ਨਿਹਚਲ ਹੈ। ਆਪ ਜੀ ਦੇ ਦਰਬਾਰ ਵਿੱਚ ਝੁੱਲਣ ਵਾਲੇ ਛਤਰ ਵੀ ਨਿਹਚਲ ਨੇ। ਗੱਜ ਕੇ ਆਖੋ ਸਤਿਨਾਮ। ਨਿਹਚਲ ਚੌਰ ਛਤਰ। ਐਡਾ ਵੱਡਾ ਦਰ ਹੈ, ਐਡੇ ਵੱਡੇ ਨੇ ਗੁਰੂ ਰਾਮਦਾਸ, ਲੱਖਾਂ ਨੂੰ ਉਹਨਾਂ ਦੇ ਦਰ ਤੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਚੁੱਕੀ, ਲੱਖਾਂ ਨੂੰ ਹੋ ਰਹੀ ਹੈ ਤੇ ਰਹਿੰਦੀ ਦੁਨੀਆ ਤੱਕ ਲੱਖਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਰਹੇਗੀ।
ਸਤਿ ਸ੍ਰੀ ਅਕਾਲ।
ਬੈਠਾ
ਸੋਢੀ ਪਾਤਸ਼ਾਹ,
ਬੈਠਾ
ਸੋਢੀ ਪਾਤਸ਼ਾਹ,
ਬੋਲੋ, ਬੈਠਾ
ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਪੁਰਾਤਨ ਸਿੱਖ, ਇਹ ਭਾਈ ਪਿੰਦਰਪਾਲ ਸਿੰਘ ਜੀ ਨੇ ਬਚਨ ਸੁਣਾਇਆ। ਪੁਰਾਤਨ ਸਿੱਖ ਦੂਰ ਦੁਰੇਡੇ ਤੋਂ ਜਿੱਥੋਂ ਜਿੱਥੋਂ ਵੀ ਜਦੋਂ ਦਰਬਾਰ ਸਾਹਿਬ ਆਉਂਦੇ ਸੀ, ਗੁਰੂ ਰਾਮਦਾਸ ਦੇ ਦਰ ਤੇ ਅੰਦਰ ਐਂਟਰ ਕਰਦੇ ਸੀ। ਇਹ ਭਾਈ ਪਿੰਦਰਪਾਲ ਸਿੰਘ ਨੇ ਬਚਨ ਸੁਣਾਇਆ ਹੈ, ਕਹਿੰਦੇ ਜਦੋਂ ਮੱਥਾ ਟੇਕਦੇ ਸੀ, ਇੱਕ ਹੁੰਦਾ ਇਕੱਲੀ ਪੱਗ ਲੱਗਦੀ, ਉਹ ਇਸ ਢੰਗ ਨਾਲ ਟੇਕਦੇ ਸੀ, ਪੂਰਾ ਮੱਥਾ ਜਿਹੜਾ ਨਾ ਉਹ ਜ਼ਮੀਨ ਤੇ ਪਰਕਰਮਾ ਤੇ ਲੱਗਦਾ ਸੀ। ਇਸ ਭਾਵਨਾ ਨਾਲ ਮੱਥਾ ਟੇਕਦੇ ਸਨ ਕਿ ਮੇਰੇ ਮੱਥੇ ਨੇ ਗੁਰੂ ਰਾਮਦਾਸ ਦੇ ਚਰਨਾਂ ਨੂੰ ਛੋਹਿਆ, ਕਿਸੇ ਪੱਥਰ ਨੂੰ ਨਹੀਂ ਛੋਹਿਆ। ਹਾਂ,
ਸਤਿ ਸ੍ਰੀ ਅਕਾਲ।
ਸੰਤ ਭੂਰੀ ਵਾਲੇ ਬਾਬਾ ਜੈਮਲ ਸਿੰਘ ਜੀ, ਮੇਰੇ ਖਿਆਲ ਨਾਲ ਤੁਹਾਡੇ ਚੋਂ ਕਈਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੋਣਗੇ। ਮੈਂ ਵੀ ਛੋਟਾ ਹੁੰਦਾ ਕੋਈ 25 ਸਾਲ ਦੇ ਕਰੀਬ ਪਹਿਲੀ ਗੱਲ, ਸ਼ਾਇਦ ਇਸ ਤੋਂ ਵੀ ਜ਼ਿਆਦਾ। ਕਾਲਾ ਚੋਲਾ ਪਾਇਆ ਹੁੰਦਾ, 30-40 ਸੇਵਾਦਾਰ ਨਾਲ, ਤੇ ਦੋਵਾਂ ਹੱਥਾਂ 'ਚ ਝਾੜੂ। ਆਖੋ ਸਤਨਾਮ। ਦੋਵਾਂ ਹੱਥਾਂ 'ਚ ਝਾੜੂ। ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਤਕਰੀਬਨ 7-8 ਘੰਟੇ ਰੋਜ਼ਾਨਾ ਸੰਤ ਬਾਬਾ ਜੈਮਲ ਸਿੰਘ ਭੂਰੀ ਵਾਲੇ ਨਾਲ ਸੇਵਕ 30-40 ਸਾਰਾ ਦਿਨ ਸੇਵਾ ਕਰਨੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਮੈਂ ਉਦੋਂ ਦੀ ਗੱਲ ਕਰ ਰਿਹਾ। ਹੁਣ ਤੁਸੀਂ ਸਰੋਵਰ 'ਚ ਇਸ਼ਨਾਨ ਕਰੋ, ਜਦੋਂ ਬਾਹਰ ਆ ਕੇ ਕਛਹਿੜਾ ਨਿਚੋੜਦੇ ਹੋ, ਕੱਪੜੇ ਨਿਚੋੜਦੇ ਹੋ, ਨਿੱਕੀ ਜਿਹੀ ਨਾਲੀ ਹੈ, ਪਾਣੀ ਉਹਦੇ ਚਲਾ ਜਾਂਦਾ। ਹੁਣ ਉਦੋਂ ਇਹ ਨਾਲੀ ਨਹੀਂ ਸੀ ਹੁੰਦੀ, ਆਉਂ ਸਾਈਡ ਤੇ ਪਾਣੀ ਇਕੱਠਾ ਹੋ ਜਾਂਦਾ ਸੀ। ਉਹ ਮਹਾਂਪੁਰਸ਼ ਬਾਬਾ ਭੂਰੀ ਵਾਲਿਆਂ ਨੇ ਬੁੱਕਾਂ ਨਾਲ ਬਾਲਟੀਆਂ 'ਚ ਪਾ ਕੇ ਬਾਹਰ ਵਧਾਈ ਜਾਣਾ। 7-8 ਘੰਟੇ ਦੋਵਾਂ ਹੱਥਾਂ 'ਚ ਝਾੜੂ, 30-40। ਇਹ ਅੱਖੀਂ ਸਮੇਂ ਮੈਂ ਵੀ ਦੇਖੇ। ਗੱਲਾਂ ਪਿਆਰ ਦੀਆਂ। ਕਿਸੇ ਨੇ ਪੁੱਛ ਲਿਆ ਜੀ, ਇੰਨੇ ਘੰਟੇ ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਦਰ ਦੀ ਸੇਵਾ, ਇੰਨੇ ਘੰਟੇ? ਉਹਨਾਂ ਇੱਕ ਬਚਨ ਕੀਤਾ, ਚੰਗਾ ਲੱਗੇ ਵੇ। ਉਹ ਕਹਿੰਦੇ, ਭੋਲਿਆ, ਮੈਂ ਆਪਣੇ ਵੱਡਿਆਂ ਤੋਂ ਸੁਣਿਆ ਗੁਰੂ ਰਾਮਦਾਸ ਦੇ ਦਰ ਦੀ ਸੇਵਾ ਇੰਨੀ ਵੱਡੀ ਹੈ, ਗੁਰੂ ਰਾਮਦਾਸ ਦੇ ਅਸਥਾਨ ਹਰਮੰਦਰ ਸਾਹਿਬ ਦੀ ਸੇਵਾ ਗੁਰੂ ਰਾਮਦਾਸ ਮਹਾਰਾਜ ਦੇ ਸਰੀਰ ਦੀ ਸੇਵਾ ਹੈ। ਇਹ ਉਹਨਾਂ ਦੇ ਸਰੀਰ ਦੀ ਸੇਵਾ।
ਸਤਿ ਸ੍ਰੀ ਅਕਾਲ।
ਭਾਈ ਵੀਰ ਸਿੰਘ ਜੀ ਨੇ ਤੇ ਇੱਥੋਂ ਤੱਕ ਲਿਖਿਆ ਵੀ ਕਈ ਦਾੜ੍ਹੇ ਨਾਲ ਪਰਕਰਮਾ ਦੀ ਹਾਜ਼ਰੀ ਉਹਨਾਂ ਦੀ ਭਾਵਨਾ ਸੀ। ਮੇਰਾ ਦਾੜ੍ਹਾ ਕਿਸੇ ਪੱਥਰ ਨੂੰ ਨਹੀਂ ਛੂਹ ਰਿਹਾ, ਮੇਰਾ ਮੱਥਾ ਕਿਸੇ ਪੱਥਰ ਨੂੰ ਨਹੀਂ ਛੂਹ ਰਿਹਾ, ਗੁਰੂ ਰਾਮਦਾਸ ਜੀ ਦੇ ਚਰਨਾਂ ਨੂੰ। ਸਾਰੇ ਭਾਗ ਭਾਵਨਾ ਨੂੰ ਲੱਗਦੇ, ਪ੍ਰਤੀਤ ਨਹੀਂ। ਬਾਬਾ ਨੰਦ ਸਿੰਘ ਜੀ ਕਹਿੰਦੇ, ਕੋਈ ਪੱਥਰ 'ਚ ਰੱਬ ਨਹੀਂ ਸੀ ਆ ਗਿਆ ਧੰਨਾ ਜੀ ਦੇ। ਪੱਥਰ ਤੋਂ ਪਹਿਲਾਂ ਭਗਤ ਧੰਨਾ ਜੀ ਦੀ ਭਾਵਨਾ 'ਚ ਰੱਬ ਆਇਆ ਸੀ। ਆਖੋ ਸਤਨਾਮ। ਭਾਵਨਾ 'ਚ ਆਇਆ ਸੀ।
ਤਾਂ ਪ੍ਰਾਪਤੀ। ਭਾਵਨਾ ਤੇ ਖੜਾ ਸਭ ਕੁਝ। ਭਾਈ ਪਿੰਦਰਪਾਲ ਸਿੰਘ ਜੀ ਨੇ ਬਚਨ ਸੁਣਾਇਆ, ਪੁਰਾਤਨ ਸਿੱਖ ਇੰਜ ਮੱਥਾ ਟੇਕਦੇ ਸੀ, ਪੂਰਾ ਮੱਥਾ ਪਰਕਰਮਾ ਨੂੰ ਲਾਉਣਾ, ਇਹ ਗੁਰੂ ਰਾਮਦਾਸ ਦੇ ਚਰਨਾਂ ਨੂੰ ਮੇਰੇ ਮੱਥੇ ਨੇ ਛੂਹਿਆ। ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਨੇ ਬਚਨ ਸੁਣਾਇਆ, ਕਹਿੰਦੇ ਪੁਰਾਤਨ ਸਿੱਖ ਜਦੋਂ ਦਰਬਾਰ ਸਾਹਿਬ ਆਉਣਾ ਇੰਜ ਮੱਥਾ ਟੇਕਣਾ, ਤੇ ਮੱਥਾ ਟੇਕਣ ਤੋਂ ਬਾਅਦ ਆ ਤਿੰਨ ਲਾਈਨਾਂ ਬੋਲਣੀਆਂ। ਬਸ ਉਹ 1-2 ਮਿੰਟ ਬੋਲਿਓ ਜੀ। ਇਹ ਪੁਰਾਤਨ ਸਿੱਖ ਬੋਲਦੇ ਸੀ। ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ। ਧੰਨ ਗੁਰੂ ਰਾਮਦਾਸ
ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ।
ਬੋਲੋ ਜੀ। ਧੰਨ ਗੁਰੂ
ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ। ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ।
ਬੋਲੋ ਜੀ।
ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ।
ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਵਾਹਿਗੁਰੂ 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 ਵਾਹਿਗੁਰੂ।
ਨਿਮਖ ਨਿਮਖ ਤੁਮ ਹੀ ਪ੍ਰਤਿਪਾਲਾ, ਬਾਰਿਕ ਤੁਮਰੇ ਭਾਲੇ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਭੈਣਾਂ।
ਵਾਹਿਗੁਰੂ
ਜਿਹਵਾ ਏਕ ਕਵਣ ਗੁਣ ਕਹੀਐ, ਏਕ ਕਵਣ ਗੁਣ ਕਹੀਐ।
ਵਾਹਿਗੁਰੂ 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 ਵਾਹਿਗੁਰੂ।
ਸਾਰੀਆਂ ਭੈਣਾਂ।
ਵਾਹਿਗੁਰੂ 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 ਵਾਹਿਗੁਰੂ।
ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ
ਕਿਨਹੀ ਲਹੀਐ।
ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਵਿਧੀ
ਸਮਝਾਵੋ।
ਹਮ ਅਗਿਆਨ ਅਲਪ ਮਤ ਥੋੜੀ, ਤੁਮ ਆਪਣ
ਬਿਰਦ ਰਖਾਵੋ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ
ਸਜਨ ਸੁਹੇਲੇ।
ਰਾਖੋ
ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ।
ਰਾਖੋ ਰਾਖਣ ਹਾਰ ਦਿਆਲਾ। ਸਾਰੇ ਮੰਗੋ ਰਾਖੋ
ਰਾਖਣ ਹਾਰ ਦਿਆਲਾ।
ਸਾਰੇ ਮੰਗੋ ਰਾਖੋ ਰਾਖਣ ਸਾਰੇ ਮੰਗੋ ਰਾਖੋ
ਹਾਰ ਦਿਆਲਾ। ਹਾਰ ਦਿਆਲਾ।
ਓ ਨਾਨਕ ਕਰ ਕੇ ਗੋਲੇ। ਧੰਨ ਗੁਰੂ ਰਾਮਦਾਸ।
ਰੱਖੀਂ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦਾ ਮੁਹਤਾਜ।
ਸੰਗਤ ਧੰਨ ਗੁਰੂ
ਗਰੀਬ ਦੀ ਲਾਜ, ਨਾ ਕਰ ਕਿਸੇ ਦਾ।
ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰੀ। ਜਨ ਨਾਨਕ ਸਰਨ ਤੁਮਾਰੀ, ਹਰ ਜਨ ਨਾਨਕ ਸਰਨ ਤੁਮਾਰੀ ਹਰ ਜੀਉ, ਰਾਖੋ ਲਾਜ ਮੁਰਾਰ, ਰਾਖੋ ਲਾਜ ਮੁਰਾਰੇ।
ਧੰਨ ਗੁਰੂ ਰਾਮਦਾਸ,
ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ।
ਧੰਨ ਗੁਰੂ ਰਾਮਦਾਸ,
ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ ਮੁਹਤਾਜ।
ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ, ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ। ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ।
ਧੰਨ ਗੁਰੂ ਰਾਮਦਾਸ,
ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ
ਮੋਹਤਾਜ।
ਧੰਨ ਗੁਰੂ ਰਾਮਦਾਸ, ਰੱਖੀ ਗਰੀਬ ਦੀ ਲਾਜ, ਨਾ ਕਰੀ ਕਿਸੇ ਦਾ
ਮੋਹਤਾਜ।
ਨਾ ਕਰੀ ਦਾ ਮੁਹਤਾਜ, ਨਾ ਕਰੀ ਦਾ ਮੁਹਤਾਜ, ਨਾ ਕਰੀ ਦਾ ਮੁਹਤਾਜ, ਨਾ ਕਰੀ ਦਾ ਮੁਹਤਾਜ।
ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ।
ਧੰਨ ਗੁਰੂ ਰਾਮਦਾਸ, ਰੱਖੀ ਨਾ ਕਰੀ
ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ। ਹਰ ਨਾਥ ਸੁਫਾਰੇ ਕਰ ਆਜ। ਫੁਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੌਦਾ ਮਾਪ ਦਾ ਤੇ ਰਾਖਿਆ, ਗਨ ਕਾ ਪੜਤ ਪੂਰੇ ਤੈ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਜੁਗ ਹੋਏ। ਰਾਖੋ ਦਾਸ ਭਾਟ ਕੀ ਲਾਜ।
ਧੰਨ ਗੁਰੂ ਰਾਮਦਾਸ, ਰੱਖੀ
ਗਰੀਬ ਦੀ ਲਾਜ,
ਨਾ ਕਰੀਂ
ਕਿਸੇ ਦਾ
ਨਾ ਕਰੀਂ
ਕਿਸੇ ਦਾ
ਨਾ ਕਰੀਂ
ਕਿਸੇ ਦਾ
ਮੁਹਤਾਜ।
ਸਤਿ ਸ੍ਰੀ ਅਕਾਲ।
ਤੁਹਾਡੇ ਵੱਡੇ ਭੰਡਾਰੇ ਨੇ ਪਿਤਾ ਜੀ, ਗੁਰੂ ਰਾਮਦਾਸ ਜੀ ਵੱਡੇ ਭੰਡਾਰੇ। ਮੁਥਾਜੀ ਮਾੜੀ ਹੈ, ਕਿਸੇ ਦਾ ਮੁਥਾਜ ਨਾ ਬਣਾਏ। ਅੱਜ ਅੰਮ੍ਰਿਤ ਵੇਲੇ ਦੀਆਂ ਰੂਹਾਂ, ਸਾਡੇ ਵੱਡੇ ਭਾਗ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਸਤਿਕਾਰ, ਅਸੀਂ ਆਪਣੇ ਪਾਪ ਧੋਣ ਲਈ।
ਸਤਿ ਸ੍ਰੀ ਅਕਾਲ।
ਉਹਨਾਂ ਨੂੰ ਪਤਾ ਹੈ, ਸਾਡੇ ਵਰਗਿਆਂ ਵਿੱਚੋਂ ਯਤਨ ਕਰਨ ਤੇ ਵੀ ਜਦੋਂ ਅੰਮ੍ਰਿਤ ਵੇਲੇ ਨਾ ਜਾਗਿਆ ਜਾਵੇ, ਸਮਝ ਲਓ ਨੀਂਦਰ ਦੇ ਮੁਥਾਜ ਹੋਏ ਪਏ। ਨੀਂਦਰ ਦੀ ਮੁਥਾਜੀ ਹੈ। ਮੈਨੂੰ ਮਹਾਂਪੁਰਸ਼ਾਂ ਇੱਕ ਬਚਨ ਕੀਤਾ ਸੀ, ਕਹਿੰਦੇ, ਲੂਣ ਨਾਲ ਖਾ ਲਈਂ, ਰੁੱਖੀ ਖਾ ਲਈਂ, ਸਾਦੀ ਖਾ ਲਈਂ, ਜਦੋਂ ਮਰੇ ਕੋਈ ਇਹ ਨਾ ਕਵੇ ਇਹਦੇ ਕੋਲੋਂ ਇੰਨਾ ਪੈਸਾ ਲੈਣਾ ਸੀ। ਗੋਬਿੰਦ ਸਿੰਘ ਜਾਣਗੇ। ਸਿੰਘ ਸਾਹਿਬ ਜੀ ਵੀ ਆ ਰਹੇ ਨੇ, ਗਿਆਨੀ ਬਲਵਿੰਦਰ ਸਿੰਘ ਜੀ। ਤੇ ਉਸ